ਹਾਂਜੀ ਬਈ, ਸਾਰਾ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਲਓ ਮਿੱਤਰੋ, ਅੱਜ ਆਪਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਜਸਪਾਲ ਬਾਂਗਰ ਦੀ ਧਰਤੀ, ਦੁਨੀਆ ਦੀ ਮਸ਼ਹੂਰ ਬਾਜੀ ਹੈ ਜੀ, ਲੁਧਿਆਣਾ ਜ਼ਿਲ੍ਹੇ ਦੀ ਇੱਕ ਨੰਬਰ ਦੀ ਬਾਜੀ। ਇਹ ਗਿੱਲ ਗਰੁੱਪ ਵੱਲੋਂ ਬਾਜੀ ਕਰਵਾਈ ਜਾ ਰਹੀ ਹੈ, ਜਿੱਥੇ ਇਸ ਟਾਈਮ 6 ਵੱਜੇ ਹੋਏ ਆ ਜੀ ਤੇ ਭਰਾ ਸਾਰੇ ਕਬੂਤਰਾਂ ਦੇ ਰੰਗ ਲਿਖਾਉਣ ਵਾਸਤੇ ਪੁੱਜੇ ਹੋਏ ਆ ਸਾਰੇ ਨਾਲ ਹੀ। ਤੇ ਬਹੁਤ ਵਧੀਆ ਬਾਜੀ ਹੋਊਗੀ ਜੀ ਗਿੱਲ ਗਰੁੱਪ ਵੱਲੋਂ ਤੇ ਸਾਰੇ ਭਰਾਵਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ। ਬਾਈ ਰਾਜਾ USA ਵਾਲਾ ਵੀਰ ਸਾਡਾ ਤੇ USA ਵਾਲੇ ਸਾਰੇ ਸਪਾਂਸਰ ਵੀਰ ਜਿੰਨੇ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਗਿੱਲ ਗਰੁੱਪ ਜਸਪਾਲ ਬਾਂਗਰ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਹੈ। ਤੇ ਸਵੇਰ ਦਾ ਟਾਈਮ ਆ, ਕੋਇਲ ਵੀ ਕੂਕਦੀ ਆ ਤੇ ਗੁਰੂ ਘਰ ਦੇ ਨੇੜੇ ਸਾਰੇ ਭਰਾ ਮੇਰੇ ਦੂਰੋਂ ਦੂਰੋਂ ਪਹੁੰਚੇ ਹੋਏ ਆ ਰੰਗ ਲਿਖਾਉਣ ਦੀ। ਆਪੋ ਆਪਣੀ ਤਿਆਰੀ ਚੱਲ ਰਹੀ ਹੈ ਸਾਰੇ ਭਰਾ ਤੇ ਆ ਰਹੇ ਨੇ ਤਿਆਰੀਆਂ ਸਾਰੇ ਭਰਾ ਮੇਰੇ ਖਿੱਚ ਕੇ। ਤੇ ਇਹ ਆ ਗਏ ਨੇ ਸਾਰੇ ਤਿਆਰੀਆਂ ਖਿੱਚ ਕੇ, ਪਤਾ ਨਹੀਂ ਅੱਜ ਕਿਹਨੇ ਜਾਣਾ ਜਿੱਤ ਕੇ। ਆ ਜਾਂਦਾ ਆ ਦਵਿੰਦਰ, ਆ ਟਰਾਫੀ ਵਾਲਾ ਦਵਿੰਦਰ ਵੀ ਆ ਗਿਆ ਮਤਲਬ। ਤੇ ਆ ਗਿਆ ਰਾਹੁਲ, ਇਹ ਆ ਗਿਆ ਰਾਹੁਲ, ਆ ਗਿਆ ਸਾਰਾ ਭਰਾ। ਤੇ ਸੋ ਬਹੁਤ ਹੀ ਵਧੀਆ ਪਲੇਅਰ ਸਾਰੇ ਪੁੱਜਦੇ ਜਾ ਰਹੇ ਆ। ਤੇ ਬਾਕੀ ਦੇਖਾਂਗੇ ਮਿੱਤਰੋ ਕੌਣ ਕੌਣ ਅੱਜ ਜਿੱਤਦਾ ਤੇ ਕੌਣ ਹਾਰਦਾ। ਸਾਰੇ ਭਰਾ ਸਾਡੇ ਪਹੁੰਚੇ ਹੋਏ ਆ। ਤੇ ਇਹ ਆ ਗਿਆ ਦਵਿੰਦਰ ਟਰਾਫੀ ਲੁਧਿਆਣਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਮੱਦੀ ਸਾਡੀ ਗੱਲ ਤੁਸੀਂ? ਹਾਂਜੀ, ਸਤਿ ਸ਼੍ਰੀ ਅਕਾਲ। ਓਕੇ। ਤੇ ਮੈਂ ਨਾ ਵੀਰੇ ਦਾਤਨ ਕਰਦਾ ਸੀ, ਇੱਧਰੋਂ ਉਤਰਿਆ ਆਇਆ, ਮੈਂ ਕਿਹਾ ਮਾਰੀਏ ਮੋਰਚਾ ਜਾ ਕੇ। ਇਹ ਆ ਜੀ, ਹਾਂਜੀ, ਉਸਤਾਦ ਬਿੱਕਰ ਬੱਖੋਵਾਲ। ਤੇ ਹੋਰ ਵੀ ਬਹੁਤ ਚੋਟੀ ਚੋਟੀ ਦੇ ਖਿਡਾਰੀ ਪਹੁੰਚੇ ਹੋਏ ਆ। ਤੇ ਅੱਜ ਦੇਖਾਂਗੇ ਵੀ ਮੋਟਰਸਾਈਕਲ ਕਿੱਧਰ ਨੂੰ ਜਾਂਦੇ। ਤਿੰਨ ਮੋਟਰਸਾਈਕਲ ਦਿੱਤੇ ਜਾਣੇ ਆ। ਇੱਧਰ ਰੰਗ ਲਿਖਾਈ ਜਾਂਦੇ ਆ ਭਰਾ ਸਾਡੇ। ਤੇ ਸੋ ਬਾਜੀ ਬਹੁਤ ਵਧੀਆ ਮੰਨੀ ਪਰਮੰਨੀ ਬਾਜੀ ਆ, ਜਿੱਥੇ ਸਨੀ ਗਿੱਲ ਮੋਗੇ ਵਾਲੇ ਦਾ, ਹੈਪੀ ਗਿੱਲ ਜਸਪਾਲ ਬਾਂਗਰ ਤੇ ਆਪਣਾ ਵੀ ਮੋਟਰਸਾਈਕਲ ਦੇ ਨਾਲ ਸਨਮਾਨਿਤ ਹੋਣਾ ਵੀਰੇ। ਤੇ ਸੋ ਬਹੁਤ ਬਹੁਤ ਧੰਨਵਾਦ ਆ ਗਿੱਲ ਗਰੁੱਪ ਤੇ ਨਾਲ ਆਪਣਾ ਹੈਪੀ ਗਿੱਲ ਦੁਬਈ, ਜਸਪਾਲ ਬਾਂਗਰ ਵਾਲੇ ਵੀਰ ਸਾਡੇ ਦਾ, ਤੇ ਰਣਜੀਤ ਦੁਬਈ, ਪੜੈਣ ਪਿੰਡ ਦਾ ਰਣਜੀਤ ਆ। ਤੇ ਬਹੁਤ ਹੀ ਵਧੀਆ ਬਾਜੀ ਹੋਣੀ ਅੱਜ। ਤੇ ਇੱਧਰ ਸਨੀ ਗਿੱਲ ਆਇਆ ਹੋਇਆ ਜੀ ਮੋਗੇ ਵਾਲਾ, ਤੇ ਨਾਲ ਇੱਕ ਆ ਜੀ ਸਨੀ ਜਗਰਾਉਂ ਵਾਲਾ ਵੀਰ ਸਾਡਾ, ਇਹ ਵੀ ਬਹੁਤ ਵਧੀਆ ਖਿਡਾਰੀ ਆ। ਕੁੱਲ ਮਿਲਾ ਕੇ ਅੱਜ ਪੂਰੀ ਕਰੀਮ ਹੀ ਪੁੱਜਣੀ ਆ ਜੀ। ਜੋਤ ਜੂਤ ਵਰਗੇ ਸਾਰੇ ਜਿੰਨੇ ਗੁਲਜ਼ਾਰ ਵਰਗੇ ਕਹਿ ਲਓ ਵੀ ਕੋਈ ਵੀ ਇਹੋ ਜਿਹਾ ਖਿਡਾਰੀ ਹੋਣਾ ਨਹੀਂ ਜਿਹੜਾ ਇੱਥੇ ਨਹੀਂ ਪੁੱਜਦਾ। ਸੋ ਬਾਜੀ ਬਹੁਤ ਵਧੀਆ ਹੁੰਦੀ ਆ ਤੇ ਬਾਕੀ ਬਣਦੀ ਅਪਡੇਟ ਤੁਹਾਨੂੰ ਸਾਰਿਆਂ ਨੂੰ ਨਾਲ ਦੇਵਾਂਗੇ। ਦੇਤਾਲ ਤੋਂ ਵੀ ਵੀਰ ਸਾਡੇ ਪਹੁੰਚੇ ਆ ਤੇ ਸਾਰੇ ਭਰਾ ਪਹੁੰਚੇ ਹੋਏ ਆ। ਹਾਂਜੀ, ਅਮਰਪਾਲ ਤੇ ਹੋਰ ਵੀ ਬਹੁਤ ਵਧੀਆ ਖਿਡਾਰੀ ਪਹੁੰਚੇ ਹੋਏ ਆ। ਤੇ ਬਾਕੀ ਚਲੋ ਆਪਾਂ ਕਰਦੇ ਹਾਂ, ਆਹ ਮਿਲਾਉਂਦੇ ਆ ਦਵਿੰਦਰ ਟਰਾਫੀ ਲੁਧਿਆਣਾ ਦੇ ਨਾਲ ਰਾਹੁਲ। ਰਾਹੁਲ ਆ ਗਿਆ ਜੀ, ਰਾਹੁਲ ਹੈ ਬਾਈ ਸਾਡਾ। ਤੇ ਬਾਕੀ ਮਿਲਦੇ ਆ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਇਦਾਂ ਹੀ ਤੇ ਇਦਾਂ ਹੀ ਅਸੀਂ ਵੀ।
ਇਦਾਂ ਹੀ।
ਇਦਾਂ ਹੀ ਆ।
ਮੈਂ ਵੀ ਹੁਣੇ ਬਸ ਆਇਆ ਸੀਗਾ ਉਧਰ। ਤੇ ਚਲੋ ਬਾਕੀ ਮੈਂ ਮਿਲਦਾ ਜੀ ਸਾਰਿਆਂ ਭਰਾਵਾਂ ਨੂੰ ਨਾਲ ਹੀ।